ਐਕਟ ਆ ਜਿਹੜਾ ਦੋ ਹਜ਼ਾਰ ਪੱਚੀ, ਇਸ ਨੁਕਤੇ ਤੇ ਮੈਂ ਗੱਲ ਕਰਨੀ ਆ। ਉਸ ਤੋਂ ਪਹਿਲਾਂ ਜੇ ਆਪਾਂ ਗੱਲ ਕਰ ਲਈਏ ਵੀ ਜਿਹੜਾ ਨਕਲੀ ਡੁਪਲੀਕੇਟ ਜਿਹੜੇ ਇਨਕਲਾਬੀ ਆਏ ਨੇ, ਤੁਸੀਂ ਬੜੀਆਂ ਵੀਡੀਓ ਦੇਖੀਆਂ ਦੇਖੀਆਂ ਹੋਣੀਆਂ ਭਗਵੰਤ ਮਾਨ ਦੀਆਂ ਸੋਸ਼ਲ ਮੀਡੀਆ ਦੇ ਉੱਤੇ, ਕਿਵੇਂ ਚਬਰ ਚਬਰ ਉਹਦੀ ਜਿਹੜੀ ਲੁਤਰੋ ਚੱਲਦੀ ਆ। ਜਿਹੜਾ ਕਹਿੰਦਾ ਹੁੰਦਾ ਸੀ ਵੀ ਮੇਰਾ ਪੈਨ ਆ ਜਿਹੜਾ ਹਰਾ ਪੈਨ ਆ ਲੋਕਾਂ ਨੂੰ ਰੁਜ਼ਗਾਰ ਦੇਣ ਦੀ ਖਾਤਰ ਚੱਲੂਗਾ, ਉਹਦੀ ਗਿੱਠ ਦੀ ਜਿਹੜੀ ਲੁਤਰੋ ਚੱਲਦੀ ਸੀ, ਉਹਨੇ ਲੁਤਰੋ ਤਾਂ ਚਲਾ ਲਈ ਪਰ ਉਹਨੇ ਜਿਹੜਾ ਤੁਹਾਨੂੰ ਰੁਜ਼ਗਾਰ ਨਹੀਂ ਦਿੱਤਾ। ਇੱਕ ਨੰਬਰ। ਨੰਬਰ ਦੋ ਤੇ ਅਸੀਂ ਵੀ ਬੜੇ ਉਤਾਵਲੇ ਸੀ ਉਦੋਂ, ਘੱਟੋ ਘੱਟ ਪੱਚੀ ਤੀਹ ਸਾਲ ਹੋ ਗਏ ਮੈਨੂੰ ਸੁਣਦੇ ਨੂੰ ਇਹ ਗੱਲਾਂ, ਕਹਿੰਦੇ ਹੁੰਦੇ ਸੀ ਵੀ ਸਾਨੂੰ ਅਕਾਲੀਆਂ ਨੇ ਬੜਾ ਲੁੱਟਿਆ, ਕਾਂਗਰਸੀਆਂ ਨੇ ਸਾਨੂੰ ਬੜਾ ਲੁੱਟ ਲਿਆ, ਹੁਣ ਤਾਂ ਅਸੀਂ ਤੀਜਾ ਬਦਲ ਕਰਾਂਗੇ ਤੇ ਕਰਕੇ ਵਿਖਾਵਾਂਗੇ। ਤੁਸੀਂ ਅਕਾਲੀਆਂ ਕਾਂਗਰਸੀਆਂ ਦੇ ਇੰਨੇ ਝੰਬੇ ਹੋਏ ਸੀਗੇ, ਜਿਹੜਾ ਤੁਸੀਂ ਆਹ ਨਵੀਂ ਆਮ ਆਦਮੀ ਪਾਰਟੀ ਜਿਹੜਾ ਇਨਕਲਾਬ ਦਾ ਨਾਅਰਾ ਦੇ ਕੇ ਆਈ ਸੀਗੀ, ਉਹਨੂੰ ਚਾਰ ਸਾਲਾਂ ਦੀ ਜਿਹੜੀ ਬੱਦਲਵਾਈ ਕੀ ਉਹ ਸਾਰੀ ਤੁਸੀਂ ਵੇਖ ਲਈ ਹੈ। ਚਾਰ ਸਾਲਾਂ ਦੇ ਵਿੱਚ ਜਦੋਂ ਆਈ ਆਈ ਆ ਪਾਰਟੀ, ਤੁਸੀਂ ਵੀ ਕਹਿੰਦੇ ਹੁੰਦੇ ਸੀ ਵੀ ਹਜੇ ਹੋਏ ਤਾਂ ਤਿੰਨ ਮਹੀਨੇ ਆ, ਉਹ ਹਜੇ ਕੀ ਕਰ ਦੇਣ, ਪਹਿਲਾਂ ਵਾਲਿਆਂ ਦਾ ਬੜਾ ਜੁਗਾੜ ਖਰਾਬ ਕੀਤਾ ਹੋਇਆ, ਹੋਏ ਤਾਂ ਸੱਤ ਮਹੀਨੇ ਆ। ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਵੀ ਸੀਗੇ, ਲੀਡਰ ਵੀ ਸੀ, ਉਹ ਵੀ ਕਹਿੰਦੇ ਹੁੰਦੇ ਸੀ ਲੈ ਛੇ ਮਹੀਨਿਆਂ 'ਚ ਪਹਿਲਾਂ ਵਾਲੇ ਤੋਂ ਸੱਤਰ ਸਾਲ 'ਚ ਨਹੀਂ ਹੋਇਆ, ਹੁਣ ਨਵੀਂ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਹੈ ਛੇ ਮਹੀਨਿਆਂ 'ਚ ਕੀ ਕਰ ਦੂਗੀ, ਇਹ ਆਮ ਕਹਿੰਦੇ ਸੁਣ ਸੁਣੇ ਸੀਗੇ। ਹੁਣ ਤਾਂ ਪੂਰੇ ਚਾਰ ਸਾਲ ਹੋ ਗਏ, ਜੇ ਚਾਰ ਸਾਲਾਂ ਦੇ ਵਿੱਚ ਕੁਝ ਨਹੀਂ ਹੋਇਆ, ਲੱਗਦਾ ਤੁਹਾਨੂੰ ਇੱਕ ਸਾਲ ਦੇ ਵਿੱਚ ਵੀ ਤੁਹਾਡੀ ਜਿਹੜੀ ਜ਼ਿੰਦਗੀ ਉਹ ਬਦਲ ਦੇਣਗੇ। ਇਸ ਕਰਕੇ ਤੁਸੀਂ ਅਕਾਲੀਆਂ ਨੂੰ ਦੇਖ ਲਿਆ, ਕਾਂਗਰਸ ਨੂੰ ਦੇਖ ਲਿਆ, ਤੇ ਜਿਹੜੀ ਆਹ ਬੌਕਰ ਪਾਰਟੀ ਆ, ਝਾੜੂ ਪਾਰਟੀ ਆ, ਇਹਨੂੰ ਵੀ ਵੇਖ ਲਿਆ। ਹੁਣ ਦੱਸੋ ਕੀ ਕਰੋਗੇ? ਤੀਜਾ ਬਦਲ ਵੀ ਤੁਸੀਂ ਕਰਕੇ ਦੇਖ ਲਿਆ, ਤੁਹਾਡੇ ਮਨਾਂ ਦੀਆਂ ਤਾਂ ਹੋ ਗਈਆਂ ਇਹ ਵੀ ਅਸੀਂ ਤੀਜਾ ਬਦਲ ਕਰਨਾ ਸੀ। ਕੀ ਆ ਖੈਰ ਸਾਡੇ ਵਾਰੇ ਨਿਆਰੇ ਹੋ ਜਾਣ, ਸਾਡੀ ਜ਼ਿੰਦਗੀ ਦੇ ਵਿੱਚ ਕੋਈ ਤਬਦੀਲੀ ਆ ਜਾਏ। ਖੈਰ ਸਾਨੂੰ ਵੀ ਜਿਵੇਂ ਅਮੀਰ ਲੋਕ ਆ ਗੱਡੀਆਂ 'ਚ ਜਿਵੇਂ ਘੁੰਮਦੇ ਆ, ਉਹਨਾਂ ਦੇ ਵੀ ਸਾਰੀਆਂ ਐਸ਼ੋ ਆਰਾਮਤਾਂ ਘਰੇ ਹੈਗੀਆਂ, ਉਸ ਤਰ੍ਹਾਂ ਸ਼ਾਇਦ ਨਵੀਂ ਪਾਰਟੀ ਲੈ ਕੇ ਆਊ। ਹੁਣ ਦੱਸੋ, ਪਹਿਲਾ ਬਦਲ ਹੋ ਗਿਆ, ਦੂਜਾ ਹੋ ਗਿਆ, ਤੀਜਾ ਹੋ ਗਿਆ, ਚੌਥੇ ਦੇ ਬਾਰੇ ਹੁਣ ਤੁਸੀਂ ਕੀ ਕਰੋਗੇ ਦੱਸੋ। ਇਹਦਾ ਮਤਲਬ ਸਾਫ਼ ਆ ਸਾਫ਼ ਆ, ਇਹ ਨਾ ਕਿਤੇ ਕੱਲ ਹੁਣ ਦਿਮਾਗਾਂ ਦੇ ਵਿੱਚ ਵੀ ਅਸੀਂ ਅਕਾਲੀਆਂ ਨੂੰ ਦੇਖ ਲਿਆ, ਕਾਂਗਰਸ ਨੂੰ ਦੇਖ ਲਿਆ, ਕੀ ਆ ਪੰਜਾਬ ਦੇ ਵਿੱਚ ਸਤਾਈ ਚ ਬੀਜੇਪੀ ਨੂੰ ਦੇਖ ਲਗੇ। ਸਾਰਿਆਂ ਤੋਂ ਵੱਡੀ ਦੁਸ਼ਮਣ ਪਾਰਟੀ ਹੈ ਜਿਹੜੀ ਉਹ ਬੀਜੇਪੀ ਹੈ, ਜਿਹਦੇ ਖਿਲਾਫ ਅੱਜ ਆਹ ਧਰਨੇ ਲੱਗ ਰਹੇ ਆ, ਜਿਹਨੇ ਤੁਹਾਡਾ ਨਰੇਗਾ ਦਾ ਕਾਨੂੰਨ ਛਾਂਗਿਆ। ਕੱਲਾ ਜਿਹੜੇ ਕਾਂਗਰਸੀ ਵੀ ਉਹ ਵੀ ਕੀ ਕਹਿ ਰਹੇ ਆ, ਉਹ ਕਹਿ ਰਹੇ ਆ ਸਾਡਾ ਮਹਾਤਮਾ ਗਾਂਧੀ ਦਾ ਇਹਨਾਂ ਨੇ ਨਾਂ ਬਦਲਤਾ, ਵਿੱਚ ਕੀ ਕੁਛ ਹੋਇਆ ਤੇ ਉਹਦੇ ਤੇ ਕੋਈ ਗੱਲ ਨਹੀਂ ਕਰ ਰਹੇ। ਜਦੋਂ ਆਹ ਵਿਧਾਨ ਸਭਾ 'ਚ ਮਤਾ ਪਿਆ, ਅਕਾਲੀ ਦਲ ਤਾਂ ਉੱਥੇ ਬਿਲਕੁਲ ਚੁੱਪ ਹੀ ਸੀ, ਸਾਇਲੈਂਟ ਸੀ। ਜਿਹੜੇ ਕਹਿੰਦੇ ਸੀਗੇ ਅਸੀਂ ਤਾਂ ਧਰਮ ਦੇ ਰਾਖੇ ਆ, ਅਸੀਂ ਲੋਕਾਂ ਨੂੰ ਰੁਜ਼ਗਾਰ ਦਿੱਤਾ, ਅਸੀਂ ਮੋਟਰਾਂ ਫ੍ਰੀ ਕੀਤੀਆਂ, ਅਸੀਂ ਪਿੰਡ ਪਿੰਡ ਗੁਰਦੁਆਰੇ ਬਣਾਏ ਆ। ਇਹ ਉਹ ਪ੍ਰਚਾਰ ਕਰਦੇ ਹੁੰਦੇ ਸੀ। ਤੇ ਜਿਹੜਾ ਸੁਖਬੀਰ ਬਾਦਲ ਸਾਰਾ ਕੁਛ ਸ਼੍ਰੋਮਣੀ ਕਮੇਟੀ ਦੇ ਉੱਥੇ ਗੁਰਦੁਆਰੇ ਵਿੱਚ ਜਾ ਕੇ ਮੰਨਿਆ, ਅੱਜ ਵੀ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ, YouTube ਦੇ ਉੱਤੇ ਵੱਡੀਆਂ ਵੱਡੀਆਂ ਉਹਦੀਆਂ ਰਿਕਾਰਡਿੰਗਾਂ ਪਈਆਂ, ਜਿਹਨੇ ਆਖਿਆ ਸੀ ਬੇਅਦਬੀ ਵੀ ਕਰਵਾਈ ਆ, ਅਸੀਂ ਸਰਸੇ ਵਾਲੇ ਨੂੰ ਸੀ ਜਿਹੜਾ ਉਹ ਮਾਫੀ ਵੀ ਦਵਾਈ ਆ, ਸਾਥੋਂ ਜਿਹੜਾ ਬਰਗਾੜੀ ਦੇ ਵਿੱਚ ਹੋਇਆ ਸਾਥੋਂ ਵੀ ਗਲਤ ਹੋਇਆ, ਉੱਥੇ ਜਾ ਕੇ ਹਰਿਮੰਦਰ ਸਾਹਿਬ ਦੇ ਉੱਤੇ ਮਾਫੀ ਮੰਗੀ ਆ। ਕੀ ਤੁਸੀਂ ਉਹਨੂੰ ਲੈ ਕੇ ਆਉਂਗੇ? ਕੀ ਜਿਹੜਾ ਕਾਂਗਰਸ ਦਾ ਖੂੰਜੀ ਖੂਨੀ ਪੰਜਾ ਜਿਹੜਾ ਹੈਗਾਗਾ, ਜਿਹਨੇ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ ਸੀ, ਕੀ ਉਹਨੂੰ ਚੁਣੋਗੇ ਤੁਸੀਂ? ਕੀ ਜਿਹੜੀ ਬੀਜੇਪੀ ਆ, ਜਿਹੜੀ ਇਹ ਕਹਿੰਦੀ ਆ ਵੀ ਉਹ ਮਨੂ ਸਿਮਰਤੀ ਨੂੰ ਮਾਂ ਮੰਨਦੇ ਆ, ਵੀ ਮਨੂ ਸਿਮਰਤੀ ਨੂੰ ਦੁਬਾਰੇ ਲਾਗੂ ਕਰਕੇ ਅਸੀਂ ਇਹ ਵਿਖਾ ਦੇਣਾ ਵੀ ਜਿਹੜਾ ਉਹ ਮਨੀਸ਼ ਸਿਸੋਦੀਆ ਵੀ ਹੁਣ ਬੋਲਿਆ ਸੀ ਵੀ ਸਾਮ ਦਾਮ ਦੰਡ ਭੇਦ, ਉਹਨਾਂ ਨੇ ਕਰਕੇ ਦਿਖਾਇਆ ਇਹ ਸਾਰਾ ਕੁਝ। ਉਹ ਕਹਿੰਦੇ ਸਤਾਈ ਦੇ ਵਿੱਚ ਜੇ ਅਸੀਂ ਨਹੀਂ ਹੁੰਦੇ, ਅਸੀਂ ਕੁੱਟ ਕੇ ਵੋਟਾਂ ਵੀ ਲਵਾਂਗੇ, ਨਸ਼ੇ ਵਰਤਾ ਕੇ ਵੀ ਵੋਟਾਂ ਲਵਾਂਗੇ, ਅਸੀਂ ਹੋਰ ਜੇ ਕਿਸੇ ਨੂੰ ਧਮਕਾਉਣ ਦੀ ਲੋੜ ਪੈ ਗਈ, ਪਰਚੇ ਪਾਉਣ ਦੀ ਲੋੜ ਪੈ ਗਈ, ਅਸੀਂ ਉਹ ਵੀ ਕਰਾਂਗੇ। ਇਹ ਵੀ ਮਨੂ ਸਿਮਰਤੀ ਦਾ ਸ਼ਬਦ ਹੀ ਆ ਉਹਦੇ ਵਿੱਚ। ਜਿਹੜੇ ਮਨੂ ਸਿਮਰਤੀ ਨੂੰ ਮਾਂ ਕਹਿੰਦੇ ਆ, ਬੀਜੇਪੀ ਆਰਐਸਐਸ ਨੂੰ ਮਾਂ ਕਹਿੰਦੇ ਆ, ਕੀ ਤੁਸੀਂ ਹੁਣ ਸਤਾਈ ਦੇ ਵਿੱਚ ਉਹਨਾਂ ਨੂੰ ਵੋਟਾਂ ਪਾਓਗੇ, ਉਹਨਾਂ ਨੂੰ ਲੈ ਕੇ ਆਓਗੇ? ਤੁਸੀਂ ਆਪਦੇ ਪੈਰੀ ਆਪ ਕੁਹਾੜਾ ਮਾਰੋਗੇ। ਤੁਹਾਡੇ ਕੋਲ ਆਖਰੀ ਕੜੀ ਇੱਕੋ ਹੀ ਬਚਦੀ ਆ, ਉਹ ਹੈਗੀ ਆ, ਠੀਕ ਆ ਭਾਵੇਂ ਤੁਸੀਂ ਵੱਡੀ ਪੱਧਰ ਤੇ ਆਏ ਆ, ਸਾਡੀਆਂ ਮਾਵਾਂ ਭੈਣਾਂ ਆਈਆਂ, ਜਿੰਨੇ ਤੁਹਾਡੇ ਕੋਲੇ ਝੰਡੇ ਹੋਣੇ ਚਾਹੀਦੇ ਸੀ, ਝੰਡੇ ਦੇ ਵਿੱਚ ਤਕੜੀ ਡਾਂਗ ਹੋਣੀ ਚਾਹੀਦੀ ਸੀਗੀ, ਉਹ ਉਵੇਂ ਦਿਖਾਈ ਨਹੀਂ ਦਿੰਦੀ। ਇਹ ਪੂਰਾ ਪੰਜਾਬ ਨਹੀਂ, ਪੂਰੇ ਭਾਰਤ ਦੇ ਵਿੱਚ ਇਹ ਸਿੱਧਾ ਗੱਲ, ਜੇ ਜਿੱਥੇ ਲੋਕਾਂ ਕੋਲੇ ਝੰਡੇ ਦੇ ਵਿੱਚ ਤਕੜੀ ਡਾਂਗ ਨਹੀਂ ਹੁੰਦੀ, ਉੱਥੇ ਸਰਕਾਰ ਤੁਹਾਡੇ ਤੇ ਲਾਠੀ ਚਾਰਜ ਕਰਦੀ ਆ। ਤੁਹਾਡੇ ਕੋਲੇ ਡਾਂਗਾ ਐਡੀਆਂ ਐਡੀਆਂ ਤਿੰਨ ਤਿੰਨ ਫੁੱਟ ਦੀਆਂ, ਢਾਈ ਢਾਈ ਫੁੱਟ ਦੀਆਂ ਡਾਂਗਾਂ ਦੇ ਨਾਲ ਸਾਡੇ ਕੋਲੇ ਨਹੀਂ ਸਰਨਾ। ਇਸ ਕਰਕੇ ਜਦੋਂ ਵੀ ਤੁਸੀਂ ਆਉਣਾ, ਚਾਹੇ ਸਾਡੇ ਬਜ਼ੁਰਗ ਆਉਂਦੇ ਆ, ਸਾਡੀਆਂ ਮਾਵਾਂ ਆਉਂਦੀਆਂ, ਸਾਡੀਆਂ ਭੈਣਾਂ ਆਉਂਦੀਆਂ, ਸੱਤ ਫੁੱਟ ਦੀ ਡਾਂਗ ਤੁਹਾਡੇ ਝੰਡੇ ਦੇ ਵਿੱਚ ਹੋਣੀ ਚਾਹੀਦੀ ਆ ਘੱਟੋ ਘੱਟ। ਜੇ ਸਾਡੇ ਕੋਈ ਦਸ ਮਾਰੂਗਾ, ਅਸੀਂ ਸੱਤ ਮਾਰਨ ਦਾ ਤਾਂ ਮਾਤਾ ਰੱਖਦੇ ਹੋਈਏ ਅੰਦਰ। ਇਸ ਕਰਕੇ ਇਹ ਤੁਸੀਂ ਹੁਣ ਤੈਅ ਕਰ ਲਓ, ਤੀਜਾ ਬਦਲ ਤਾਂ ਕਰਕੇ ਦੇਖ ਲਿਆ, ਕਿਉਂਕਿ ਵੋਟਾਂ ਫੇਰ ਨੇੜੇ ਆ, ਸਤਾਈ ਆਉਣ ਵਾਲੀ ਆ। ਉਸ ਤੋਂ ਪਹਿਲਾਂ ਜਿਵੇਂ ਦਿੱਲੀ ਦੇ ਵਿੱਚ ਅੰਦੋਲਨ ਚੱਲਿਆ ਸੀਗਾ, ਜਿਹੜਾ ਮੋਦੀ ਕਹਿੰਦਾ ਸੀ ਮੋਦੀ ਹੈ ਤਾਂ ਮੁਮਕਿਨ ਹੈ, ਜੋ ਮੋਦੀ ਨੇ ਸ਼ਬਦ ਮੂੰਹ ਚੋਂ ਕਰਤੇ ਉਹ ਵਾਪਸ ਨਹੀਂ ਲੈਂਦਾ। ਅਗਲਿਆਂ ਨੇ ਗਿੱਚੀਆਂ ਮਰੋੜ ਕੇ ਲਿਆ ਕੇ ਤਿੰਨ ਕਾਨੂੰਨ ਇਹ ਰੱਦ ਕਰਵਾਏ ਆ। ਤੇ ਆ ਭਗਵੰਤ ਮਾਨ ਨੇ ਵੀ ਲੈਂਡ ਪੂਲਿੰਗ ਜਿਹੜੀ ਪਾਲਿਸੀ ਲੈ ਕੇ ਆਂਦੀ ਸੀਗੀ, ਤਿੰਨ ਮਹੀਨੇ ਨਹੀਂ ਚੱਲੇ ਕਿਸਾਨਾਂ ਦੇ। ਵੋਟਾਂ ਉਹ ਵੀ ਪਾਉਂਦੇ ਆ ਕਿਸਾਨ।
ਇਹ ਨਹੀਂ ਇਕੱਲਾ ਅਸੀਂ ਵੋਟ ਹੀ ਪਾਉਂਦੇ ਆ, ਉਹ ਵੋਟਾਂ ਪਾਉਣ ਵੀ ਜਾਣਦੇ ਆ ਤੇ ਜੇ ਕਿਸੇ ਨੂੰ ਧੌਣ ਮਰੋੜਨ ਦੀ ਲੋੜ ਪੈ ਜਾਓ, ਧੌਣ ਮਰੋੜ ਕੇ ਵੀ ਲਿਆਉਂਦੇ ਆ ਉਹ। ਭਗਵੰਤ ਮਾਨ ਜਿੰਨੀਆਂ ਜਬਲੀਆਂ ਮਾਰਦਾ, ਤਿੰਨ ਮਹੀਨੇ ਨਹੀਂ ਕੱਟ ਸਕਿਆ ਉਹਨਾਂ ਦੇ ਅੱਗੇ। ਇਸ ਕਰਕੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਤੋਂ ਇਹਨੂੰ ਭੁੱਲ ਜਾਓ। ਬੜੇ ਗੱਪ ਮਾਰਨਗੇ, ਫੇਰ ਬੜੇ ਝੂਠ ਮਾਰਨਗੇ, ਕਹਿ ਦੇਣਗੇ, ਕੋਈ ਕਹਿੰਦਾ ਅਸੀਂ ਰੰਗਲਾ ਪੰਜਾਬ ਬਣਾ ਦਿਆਂਗੇ, ਕੋਈ ਕਹਿ ਦੇਣ ਕਹਿਣਗੇ ਅਸੀਂ ਬੱਚਿਆਂ ਦੇ ਰਾਖੇ ਆ, ਕੋਈ ਕਹਿਣਗੇ ਬਜ਼ੁਰਗਾਂ ਦੇ ਰਾਖੇ ਆ, ਕੋਈ ਕਹਿਣਗੇ ਅਸੀਂ ਮਾਵਾਂ ਭੈਣਾਂ ਦੇ ਰਾਖੇ ਆ। ਤੁਹਾਡੇ ਰਾਖੇ ਕੋਈ ਨਹੀਂ। ਜੇ ਅਠੱਤਰ ਸਾਲ ਦੇ ਵਿੱਚ, ਪੌਣੀ ਸਦੀ ਦੇ ਵਿੱਚ ਤੁਹਾਡਾ ਕੁਛ ਨਹੀਂ ਸੰਵਰ ਸਕਿਆ, ਤਾਂ ਸਤਾਈ ਦੇ ਵਿੱਚ ਵੀ ਤੁਹਾਡਾ ਕੁਛ ਨਹੀਂ ਸੰਵਰਨਾ। ਤੁਹਾਡਾ ਫੈਸਲਾ ਇੱਕੋ ਚੀਜ਼ ਨੇ ਕਰਨਾਗਾ, ਜਿੰਨਾ ਤਕੜਾ ਤੁਹਾਡੀ ਝੰਡੇ ਦੇ ਵਿੱਚ ਡਾਂਗ ਹੋਊਗੀ। ਸਤਾਈ ਛੱਡੋ, ਅਠਾਈ ਛੱਡੋ, ਹੋਰ ਛੱਡੋ, ਸੱਤਰ ਸੱਤਰ ਸਾਲ ਤਾਂ ਸਾਡੇ ਲੰਘ ਗਏ। ਇਹ ਨਾ ਪੰਜ ਸਾਲ ਹੋਰ ਗੱਪਾਂ ਦੇ ਵਿੱਚ ਆ ਕੇ ਉਹਨਾਂ ਦੇ ਪੰਜ ਸਾਲ ਤੁਸੀਂ ਖਰਾਬ ਕਰ ਲਿਓ। ਅੱਜ ਤੋਂ ਜਾ ਕੇ ਤੈਅ ਕਰ ਲਓ, ਸਹੁੰ ਖਾ ਲਓ, ਕਿਉਂਕਿ ਆਹ ਦਿਨ ਉਹ ਚੱਲ ਰਿਹਾ ਗੁਰੂਆਂ ਪੀਰਾਂ ਦੇ। ਜਿਹੜਾ ਸਿੱਖ ਇਤਿਹਾਸ ਆ, ਸਿੱਖ ਇਤਿਹਾਸ ਦੀ ਜਿਹੜੀ ਨੀਂਹ ਆ, ਉਹ ਲਾਸ਼ਾਂ ਤੇ ਟਿਕੀ ਹੋਈ ਆ। ਆਹ ਉਹ ਦਸ ਗੁਰੂਆਂ ਦੇ, ਸਾਡੇ ਸ਼ਹੀਦਾਂ ਦੇ, ਸਾਡੇ ਚਾਰ ਸਾਹਿਬਜ਼ਾਦਿਆਂ ਦੇ ਜਿਹੜੇ ਦਿਹਾੜੇ ਆ, ਅਸੀਂ ਉਹਨਾਂ ਦੇ ਜੇ ਸੱਚੋਂ ਹੀ ਉਹਨਾਂ ਨੇ ਆਖਿਆ ਸੀ ਵੀ ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਅਸੀਂ ਉਹਨਾਂ ਦੇ ਸੱਚੋਂ ਹੀ ਜੇ ਅਸੀਂ ਉਹਨਾਂ ਦੇ ਪੁੱਤ ਬਣ ਕੇ ਦਿਖਾਉਣਾ, ਉਹਨਾਂ ਦੀਆਂ ਬੇਟੀਆਂ ਬਣ ਕੇ ਦਿਖਾਉਣਾ, ਉਹਨਾਂ ਦੇ ਪੁੱਤ ਬਣ ਕੇ ਦਿਖਾਉਣਾ, ਤਾਂ ਤੁਹਾਨੂੰ ਅੱਜ ਤੋਂ ਇਹ ਕਸਮ ਖਾ ਕੇ ਚੱਲਣੀ ਪਊਗੀ ਵੀ ਸਤਾਈ ਦੇ ਵਿੱਚ ਅਸੀਂ ਚਾਹੇ ਬੀਜੇਪੀ ਆ ਜੇ, ਚਾਹੇ ਕਾਂਗਰਸ ਆ ਜੇ, ਚਾਹੇ ਆਮ ਆਦਮੀ ਪਾਰਟੀ ਵਾਲੇ ਸਾਡੇ ਘਰੇ ਆਉਣਾ ਤੇ ਚਾਹੇ ਅਕਾਲੀ ਦਲ ਵਾਲੇ ਆਉਣਗੇ, ਸਾਰਿਆਂ ਦੀ ਰੇਸ ਲਵਾਉਣੀ ਪਊਗੀ, ਫੇਰ ਜਾ ਕੇ ਮਸਲੇ ਹੱਲ ਹੋਣਗੇ। ਤੇ ਨਹੀਂ ਤਾਂ ਭੈਣੋ ਤੇ ਭਰਾਵੋ, ਸਤਾਈ ਦੇ ਵਿੱਚ ਵੀ ਤੁਸੀਂ ਵੋਟਾਂ ਪਾ ਕੇ ਦੇਖ ਲਿਓ। ਮੇਰਾ ਮੰਨਣਾ ਇਹ ਆ, ਪੰਜ ਸਾਲ ਤੁਸੀਂ ਹੋਰ ਪਿੱਛੇ ਚਲੇ ਜਾਓਗੇ।